ਇਹ ਕਿਹ 500 ਕਰੋੜ ਰੁਪਈਆ ਲੱਗ ਰਿਹਾ ਰੇਲਵੇ ਸਟੇਸ਼ਨ ਤੇ ਅੱਜ ਮੈਂ ਇੱਥੇ ਡੀਆਰਐਮ ਸਾਹਿਬ ਤੇ ਸਾਰੇ ਅਸੀਂ ਹੁਣੀ ਸਾਰਾ ਸਰਵੇ ਇਨਸਪੈਕਸ਼ਨ ਕਰਕੇ ਆਏ ਹਾਂ ਇਸ ਤਰੀਕੇ ਦਾ ਜੇ ਤੁਸੀਂ ਵਾਹ ਥੋੜੇ ਕੈਮਰੇ ਕਵਰ ਕੀਤੇ ਹੋਣਗੇ 462 ਕਰੋੜ ਰੁਪਈਆ ਇਹਦੇ ਉੱਤੇ ਲੱਗ ਰਿਹਾ ਵਰਲਡ ਕਲਾਸ ਤੇ ਤਕਰੀਬਨ ਇਹਦੀ ਮੈਂ ਖਾਸੀਅਤ ਜ਼ਰੂਰ ਦੱਸਾਂ ਤੁਸੀਂ ਹਨਾਨ ਹੋਵਗੇ ਜਿਹੜਾ ਦੋ ਸਾਈਡਾਂ ਹੈ ਉਧਰੋਂ ਪੰਚਕੂਲਾ ਸਾਈਡ ਕਹਿ ਦਿੰਦੇ ਆ ਇਧਰੋਂ ਆ ਚੰਡੀਗੜ੍ਹ ਐਡੀ ਵੱਡੀ ਸਪੇਸ ਇੱਕ ਤਾਂ ਪਹਿਲਾਂ ਰਾਹ ਦੀ ਮੈਂ ਗੱਲ ਦੱਸਾਂ ਜਿਹੜਾ ਇਧਰੋਂ ਤਾਂ ਰਾਹ ਆ ਰਿਹਾ ਪੰਚਕੂਲੇ ਸਾਈਡ ਵੀ ਜਿਹੜਾ ਆਪਣਾ ਭਵਨ ਬਣਿਆ ਜਿੱਥੋਂ ਰਾਹ ਆ ਰਿਹਾ ਸੀ ਕੀ ਨਾਮ ਦਾ ਕਲਾਗ੍ਰਾਮ ਕਲਾਗ੍ਰਾਮ ਤੋਂ ਅਲੱਗ ਰੋਡ ਆ ਜਿਹੜੀ ਕੋਈ ਪੰਚਕੂਲੇ ਸਾਈਡ ਅਲੱਗ ਨਿਕਲ ਰਹੀ ਹੈ ਉਹ ਆ ਕੇ ਉਧਰਲੀ ਸਾਈਡ ਬੜੀ ਵੱਡੀ ਪਾਰਕਿੰਗ ਏਰੀਆ ਹੈ, ਗ੍ਰੀਨ ਏਰੀਆ ਹੈ ਜਿਹਦੇ ਵਿੱਚ ਅਸੀਂ ਇਹਨੂੰ ਡਿਵੈਲਪ ਕਰ ਰਹੇ ਹਾਂ। ਤੇ ਤੁਸੀਂ ਇਹ ਦੇਖੋ ਤਕਰੀਬਨ G+3 ਸਟੇਸ਼ਨ ਇਹਦੀ ਬਿਲਡਿੰਗ ਹੈ। ਤੁਸੀਂ 60 ਮੀਟਰ ਬਾਈ 42 ਮੀਟਰ ਦੋਨੋਂ ਪਾਸੇ ਚੰਡੀਗੜ੍ਹ ਤੇ ਪੰਚਕੂਲਾ ਦੇ ਸਾਈਡ ਤੇ 30 ਲਿਫਟਾਂ ਜਿਹੜੀਆਂ ਇੱਕ ਦੋ ਲਿਫਟ ਲਾ ਕੇ ਕਹਿੰਦੇ ਸੀ ਬਹੁਤ ਵੱਡੀ ਤਬਦੀਲੀ ਆ ਗਈ। 30 ਲਿਫਟ ਜਿਹੜੀਆਂ ਨੇ ਉਹ ਪੂਰੇ ਲੱਗ ਰਹੀ। ਤੇ ਤਕਰੀਬਨ ਉਹ ਐਫਬੀਸ ਜਿਹੜੇ 12 12 ਮੀਟਰ ਦੇ ਆ ਤੁਸੀਂ ਆਮ ਤੌਰ ਤੇ ਉਹਰੇ ਪਹਿਲਾਂ ਜਿਹੜਾ ਬਣਿਆ ਉਹ 6 ਮੀਟਰ ਦਾ 12 12 ਮੀਟਰ ਦੇ ਤੇ ਜਿਹੜਾ ਦੋਨੋਂ ਨੂੰ ਪੰਚਕੁੱਲੇ ਸਾਈਡ ਵਾਲੇ ਤੇ ਚੰਡੀਗੜ੍ਹ ਸਾਈਡ ਵਾਲੇ ਜਿਹੜੀ ਬਿਲਡਿੰਗ ਨੂੰ ਵਿਚਾਲੇ ਜੋੜਨਾ ਹੈ ਜਿਹਨੂੰ ਉਹ ਤਕਰੀਬਨ 72 ਫੁੱਟ ਬਾਏ ਬ ਮੀਟਰ ਬਾਏ 80 ਮੀਟਰ ਕੰਕੋਰਸ ਨੂੰ ਕਹਿੰਦੇ ਆ ਜਿਹੜਾ ਜਿਹੜੀਆਂ ਥੱਲੇ ਟਰੈਕ ਨੇ ਜਿਹੜੇ ਉਹ ਟ੍ਰੈਕ ਨੂੰ ਦੋਨੋਂ ਬਿੰਡਿੰਗਾਂ ਨੂੰ ਜੋੜੇਗੀ ਤੇ ਉਹ ਜਿਹੜਾ ਕੰਕੋਰਸ ਹੋਏਗਾ 72x80 ਮੀਟਰ ਦਾ ਉਹਦੇ ਵਿੱਚ ਉੱਤੇ ਜਿਵੇਂ 에어ਪੋਰਟ ਤੇ ਤੁਸੀਂ ਵੇਖਦੇ ਹੋ ਉਸ ਤਰੀਕੇ ਨਾਲ ਤੁਸੀਂ ਦੋਨੋਂ ਪਾਸੇ 뷰 ਹੋਣਗੇ ਇੱਧਰ ਨੂੰ ਤੁਸੀਂ ਦੇਖੋ ਹਿਮਾਚਲ ਵੱਲ ਨੂੰ ਇੱਧਰ ਨੂੰ ਦੇਖੋ ਤੁਸੀਂ ਪੰਜਾਬ ਵੱਲ ਤੇ ਉਹਦੇ ਉੱਤੇ ਹਰ ਚੀਜ਼ ਉੱਥੇ ਡਿਜੀਟਲ ਵੀ ਕਿਹੜੀ ਟ੍ਰੇਨ ਕਿੰਨੇ ਵਜੇ ਆ ਕਿਹੜੀ ਟ੍ਰੇਨ ਕਿਹੜੇ ਪਲੇਟਫਾਰਮ ਤੇ ਆ ਉੱਥੇ ਅਲੱਗ-ਅਲੱਗ ਥੋੜੇ ਟੀਵੀ ਲੱਗੇ ਹੋਣਗੇ ਵੋਲਡ ਕਲਾਸ ਚੇਅਰਸ ਜਿਹੜੀਆਂ ਏਅਰਪੋਰਟ ਤੇ ਨੇ ਉਹ ਜਗ੍ਹਾ ਤੇ ਲੱਗੀਆਂ ਹੋਣੀਆਂ ਜਿਹੜਾ ਦੋਨਾਂ ਨੂੰ ਜੋੜੇਗੀ ਉੱਥੇ ਜਿੰਨਾ ਚਿਰ ਮਰਜ਼ੀ ਘੰਟੇ ਤੁਸੀਂ ਬੈਠੋ ਜਿਹਦਾ ਟਾਈਮ ਨਾਲ ਹੀ ਤੁਸੀਂ ਦੇਖਿਆ ਸੀ ਰੈਟਾਇਰਿੰਗ ਰੂਮ ਜਿਹੜੇ ਬਣ ਰਹੇ ਆ ਜਿਵੇਂ ਕੋਈ ਸਿਮਲਾ ਗਿਆ ਏ ਸਮਝੋ ਕੋਈ ਮਨਾਲੀ ਗਿਆ ਏ ਘੁੰਮਣ ਉਹ ਵਾਪਸ ਚਾਹੇ ਚੰਡੀਗੜੀ ਰਹਿ ਰਿਹਾ ਚੰਡੀਗੜ 12 ਵਜੇ ਜਿਹੜਾ ਚੈੱਕ ਇਨ ਜਿਹੜਾ ਟਾਈਮ ਹੁੰਦਾ ਏ 12 ਵਜੇ ਹੋਟਲ ਜਿੱਥੇ ਉਹ ਰਹਿ ਰਿਹਾ ਤੇ ਉਦੋਂ ਬਾਅਦ ਉਹਦੀ ਟ੍ਰੇਨ ਸ਼ਾਮ ਨੂੰ ਆ ਜਾਂ ਦੁਪਹਿਰ ਨੂੰ ਆ ਉਹਦੇ ਕੋਲ ਵਿੱਚ 2 ਘੰਟੇ 3 ਘੰਟੇ 4 ਘੰਟੇ ਦਾ ਟਾਈਮ ਆ ਤੇ ਉਹ ਆ ਕੇ ਟ੍ਰੈਵਲ ਰੋਟਰੀ ਜਿਹੜੀਆਂ ਨੇ ਸਾਡੀਆਂ ਤਕਰੀਬਨ ਇਹ ਕੈਪੈਸਿਟੀ ਹੈ ਜਿਹੜੀ ਉਹ 20 ਬੈਡ ਦੀ ਹੋਊਗੀ ਉਹਦੇ ਵਿੱਚ ਆਨਲਾਈਨ ਕਿਸੇ ਦੇ ਹੱਥ ਨਹੀਂ ਹੋਏਗਾ ਸਿਰਫ ਆਨਲਾਈਨ ਜਿਵੇਂ ਟਿਕਟ ਕਰਵਾਉਂਦੇ ਹੋ ਉਵੇਂ ਹੀ ਰਿਕੁਆਇਰਮੈਂਟਸ ਹਸਾਬ ਦੇ ਨਾਲ ਜਿਸ ਤਰੀਕੇ ਨਾਲ ਸਾਡੇ ਕੋਲ ਅਕੂਪੈਂਸੀ ਆ ਉਹਦੇ ਉੱਤੇ ਉਹ ਆਪਣਾ ਰੂਮਾ ਜੇਰਾ ਕੋਈ ਟਾਇਰ ਰੂਮਾ ਬਹੁਤ ਕਰ ਸਕਦਾ ਜੇ 2 ਘੰਟੇ ਲਈ ਕਰਾਉਣਾ ਜਿੰਨਾ ਵੀ ਉਹਦਾ ਬਜ਼ੁਰਗ ਨੇ ਨਾਲ ਬੱਚੇ ਆ 2 ਘੰਟੇ ਲਈ ਮਿਨਿਮਮ 100 ਰੁਪਈਆ ਪ੍ਰਾਈਸ 4-5 ਘੰਟੇ ਲਈ ਕਰਾਉਣਾ ਜਿਆਦਾ 8 ਘੰਟੇ ਲਈ ਕਰਾਉਣਾ 200 ਰੁਪਈਆ ਮੈਂ ਬਿਲਕੁਲ ਏਸੀ ਵਿੱਚ ਲੱਗੇ ਹੋਏ ਨੇ ਫਾਈਵ ਸਟਾਰ ਫੈਸਿਲਿਟੀ ਹੈ ਇਸ ਤਰੀਕੇ ਦੇ ਬਾਥਰੂਮ ਤੁਸੀਂ ਦੇਖਿਆ ਉਸ ਤੋਂ ਬਾਅਦ ਉਹ ਜਦੋਂ ਵੀ ਟ੍ਰੇਨ ਦਾ ਟਾਈਮ ਆਪਣਾ ਆਨਲਾਈਨ ਉਹਨੇ ਉਹ ਦੇਖ ਰਿਆ ਬੈਠਾ ਉਹਦੇ ਅੰਦਰ ਵੀ ਸਾਰੇ ਜਿਹੜੀ ਇਨਫਰਮੇਸ਼ਨ ਆ ਉਹਦੇ ਕੋਲ ਉਹ ਆ ਕੇ ਟ੍ਰੇਨ ਚੜ ਸਕਦਾ ਓਦੋਂ ਬਾਅਦ ਉੱਤੇ 5 ਸਟਾਰ ਜਿਹੜੇ ਹੋਟਲ ਨੇ ਉਹ ਹੋਟਲ ਬਣ ਰਿਹਾ ਉੱਤੇ ਬਹੁਤ ਵਧੀਆ ਫੂਡ ਕੋਰਟ ਬਣ ਰਿਹਾ ਜਿਹੜਾ ਇਹ ਕੱਲਾ ਮਸਾਫਰ ਤਾਂ ਆਉਣਗੇ ਆਉਣਗੇ ਉਹਨਾਂ ਲਈ ਇਹ ਨਹੀਂ ਵੀ ਅੱਗੇ ਵੰਗੋ ਵਿੱਚ ਵਜਦੇ ਫਿਰ ਨ ਇੱਕ ਦੂਜੇ ਦੇ ਨਹੀਂ ਜਿਹੜੇ ਆਉਣ ਵਾਲੇ ਟ੍ਰੇਨ ਬੋਰਡ ਕਰਨ ਵਾਲੇ ਚੜਨ ਵਾਲੇ ਨੇ ਉਹਨਾਂ ਨੂੰ ਟੋਟਲ ਉਹਨਾਂ ਦਾ ਲੱਗ ਰਸਤਾ ਹੋਵੇਗਾ ਜਿਹੜੇ ਉਤਰਨ ਵਾਲੇ ਨੇ ਉਹਨਾਂ ਦਾ ਅਲੱਗ ਰਾਸਤਾ ਹੋਏਗਾ ਸੈਗਰੀਗੇਟ ਕੀਤਾ ਬਿਲਕੁਲ ਇੱਕ ਦੂਜੇ ਚ ਕੋਈ ਕਿਸੇ ਨੂੰ ਕੋਈ ਕਨਫਿਊਜ਼ਨ ਨਹੀਂ ਹੋਏ ਉਦੋਂ ਬਾਅਦ ਡੀਆਰਐਮ ਸਾਹਿਬ ਨੂੰ ਮੈਂ ਸਭ ਤੇ ਸਾਰੀ ਟੀਮ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਉਹ ਕਿਸ ਗੱਲ ਦੀ ਕਿਉਂਕਿ ਉਰੇ 80 ਤੋਂ ਵੱਧ ਜੜੀਆਂ ਇਹ ਉਹ ਟ੍ਰੇਨ ਚ ਆਉਂਦੀਆਂ ਹੈ ਤੇ ਸਾਨੂੰ ਜਿਹੜਾ ਬਲਾਕ ਲੈਣਾ ਪੈਂਦਾ ਬਲਾਕ ਮਤਲਬ ਉਹ ਟ੍ਰੈਕ ਦਿੱਲੀ ਤੋਂ ਪਰਮਿਸ਼ਨ ਲੈਣੀ ਪੈਂਦੀ ਹੈ ਵੀ ਇਹ ਦੋ ਟ੍ਰੈਕ ਜਿਵੇਂ ਛੇ ਟ੍ਰੈਕ ਚੱਲ ਰਹੇ ਆ ਉਹ ਚ ਦੋ ਅਸੀਂ ਜੀ ਉੱਤੇ ਕੰਮ ਕਰਨਾ ਹੈ 10 ਦਿਨ ਕੁੱਲ 10 ਦਿਨ ਮਿਲਦੇ ਆ ਬਹੁਤ ਔਕੇ ਉਹ ਜਿੰਨੀਆਂ ਵੀ ਟ੍ਰੇਨਸ ਨੇ ਉਹਨੂੰ ਕੋਈ ਇਫੈਕਟ ਨਹੀਂ ਹੋਣ ਦਿੱਤਾ ਉਹ ਕੋਈ ਟ੍ਰੇਨ ਕੈਨਸਲ ਨਹੀਂ ਕੀਤੀ ਅੱਗੇ ਪਿੱਛੇ ਕਰ ਲਈ ਕੋਈ ਮਹਾਲੀ ਰੋਕ ਲਈ ਕਿਸੇ ਤਰੀਕੇ ਨਾਲ ਕਰ ਲਈ ਨਾ ਰੇਲਵੇ ਨੂੰ ਘਾਟਾ ਪੈਣ ਦਿੱਤਾ ਨਾ ਪੈਸੇਰ ਨੂੰ ਇਹ ਮੈਂ ਡੀ.ਆਰ.ਐਮ. ਸਾਹਿਬ ਨੂੰ ਸਾਡੇ ਅੰਮ੍ਰਾਲਾ ਦੀਪ ਸਿੰਘ ਜੀ ਨੂੰ ਇਸ ਗੱਲ ਦੀ ਮੁਬਾਰਕਵਾਦ ਦਿੰਨਾ ਕਿਉਂਕਿ ਆਉਣ ਵਾਲੇ ਦਿਨਾਂ ਚ ਬਹੁਤ ਫੈਸਟੀਵਲ ਦਾ ਟਾਈਮ ਹੋਏਗਾ ਸਾਡਾ ਬੜੇ ਤਿਉਹਾਰਾਂ ਦਾ ਟਾਈਮ ਹੋਏਗਾ ਉਹਦੇ ਵਿੱਚ ਮੈਂ ਪੁੱਛ ਰਿਹਾ ਸੀ ਵੀ ਕੰਮ ਕਿਵੇਂ ਆਪਾਂ ਬਲੌਕ ਲੈ ਕੇ ਬੰਦ ਕਰਾਂਗੇ ਪਰ ਉਹਨਾਂ ਨੇ ਕਿ ਸਾਰਾ ਇੰਤਜ਼ਾਮ ਅਸੀਂ ਕੀਤਾ ਤੇ ਸਾਰੀ ਮੈਂ ਖਾਸ ਤੌਰ ਤੇ ਟੀਮ ਜਿਹੜੀ ਕੰਟਰੈਕਟਰ ਸਾਡੇ ਜਿਹੜੇ ਇੱਥੇ ਲੀਡ ਕਰ ਰਹੇ ਆ ਅਨੁਵਾਨੀਆ ਕੰਸਟਰਕਸ਼ਨ ਕੰਪਨੀ ਆ ਉਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਵੀ ਉਹਨਾਂ ਨੇ ਉਨੇ ਟਾਈਮ ਚ ਉਹ ਸਾਰਾ ਜਿਹੜਾ ਮੈਂ ਤੁਹਾਨੂੰ ਉਤਲਾ ਕਹਿ ਰਿਹਾ ਉਹ ਜਿੰਨਾ ਟਾਈਮ ਲਿਮਿਟ ਚ ਉਹ ਪੂਰਾ ਕੰਮ ਕਰਦੇ ਤੇ ਇਧਰਲੇ ਪਾਸੇ ਸਾਰੇ ਸਟਾਫ ਲਈ ਕਿਉਂਕਿ ਆਕਰ ਉਹ ਬੜਾ ਜ਼ਰੂਰੀ ਹੈ ਜਿਹੜੇ ਉਹ ਸਾਡੇ ਜਿਹੜੇ ਇਨਸਟੇਸ਼ਨ ਨੋ ਸਟੇਸ਼ਨ ਮੇਜਰਸ ਨੇ ਹੋਰ ਸਾਡੇ ਤੋਂ ਬੱਲੇ ਬਹੁਤ ਵੱਡੀ ਟੀਮ ਆ ਉਹਨਾਂ ਲਈ ਵੀ ਪ੍ਰੋਪਰ ਰੂਮਸ ਬਣ ਰਹੇ ਆ ਫਰਨੀਚਰ ਉਹਨਾਂ ਲਈ ਪ੍ਰੋਵਾਈਡ ਹੋ ਰਿਹਾ ਬੜਾ ਵਧੀਆ ਪ੍ਰਬੰਧ ਆ ਜਿਹੜਾ ਉਹ ਕੀਤਾ ਜਾ ਰਿਹਾ ਤੇ ਤੁਸੀਂ ਇਹ ਮੈਂ ਕਹਿ ਸਕਦਾ ਵੀ ਟੋਟਲ ਜਿਹੜਾ ਅੰਮਾਲਾ ਸਾਈਡ ਫੋਟਓਵਰ ਬ੍ਰਿਜ ਜਿਹੜਾ ਸਟੇਸ਼ਨ ਬਿਲਡਿੰਗ ਆ ਪੰਚਕੂਲਾ ਸਾਈਡ ਤਕਰੀਬਨ ਅਸੀਂ ਫ फेब्रुवारी 25 ਤੱਕ फेब्रुवारी 25 ਤੱਕ ਮੈਂ ਫਿਰ ਵੀ ਮੈਂ ਟਾਈਮ ਲਾਈਨ ਚਾਹੇ ਇਹ ਮੈਂ ਇੱਕਦਾਂ ਮਹੀਨਾ ਕਿਉਂਕਿ ਕੋਈ ਚੀਜ਼ ਆਉਣੀ ਰਹਿ ਜਾਂਦੀ ਹੈ ਕਈ ਵਾਰ ਕੋਈ ਚੀਜ਼ ਫਿੱਟ ਹੁਣੀ ਰਹਿ ਜਾਂਦੀ ਹੈ ਇੱਕਦਾਂ ਮਹੀਨਾ ਤਾਂ ਕੋਈ ਅੱਗੇ ਪਿੱਛੇ ਦਾ ਮੈਂ ਇਹਨਾਂ ਨੂੰ ਕਹ ਕਾਲੀ ਨਹੀਂ ਪਰ ਇਹ ਜੱਗਾ ਤੇ ਜਿਹੜਾ ਪੂਰਾ ਮੁਕੰਮਲ ਇਹਨਾਂ ਨੇ ਜਿਹੜਾ ਟਾਈਮ ਉਹ ਮਈ 2025 ਦੇ ਤਾਂ ਪਰ ਮੈਂ ਫਿਰ ਉਹਦੇ ਵਿੱਚ ਕਹਣਾ ਵੀ ਕੋਈ ਫਰਕ ਨਹੀਂ 2 ਮਹੀਨੇ ਵੱਧ ਲੱਗ ਜਾਣਗੇ ਇਹਨਾਂ ਨੇ ਜਿਹੜੀ कंस्ट्रक्शन कंपनी ਆ ਜਾਂ ਉਹਨਾਂ ਨੇ ਜਿਹੜਾ ਆਪਣੇ ਡੈਡ ਲਾਈਨ ਉਹ 25 ਦਿੱਤੀ ਆ ਮਈ ਪਰ ਦੋ ਤਿੰਨ ਮਹੀਨੇ ਕੋਈ ਮੀਡੀਆ ਹੈਈ ਕਈ ਵਾਰੀ ਹੋ ਜਾਂਦਾ ਜੀ ਆਂ ਤੇ ਦਿੱਤੀ ਸੀ ਕਿਉਂ ਹੋ ਜਾਂਦਾ ਪਹਿਲਾਂ ਹੀ ਉਸ ਗੱਲ ਨੂੰ ਕਹਿ ਦੇਣਾ ਵੀ ਦੋ ਮਹੀਨੇ ਅੱਗੇ ਪਿਛੇ ਐਡਾ ਵੱਡਾ ਕੰਮ ਆ ਅਸੀਂ ਚੰਗੀ ਤਰ੍ਹਾਂ ਕਰਾਉਣਾ ਕਾਲੀ ਨਹੀਂ ਦੋ ਮਹੀਨੇ ਵੱਧ ਲੱਗ ਜਾਣਗੇ ਕੋਈ ਫਰਕ ਨਹੀਂ ਉਹਦੋਂ